ਦੋਸਤੋ, ਜੇਕਰ ਤੁਸੀਂ ਵੀ ਮੋਟਾਪਾ ਘਟਾਉਣਾ ਚਾਹੁੰਦੇ ਹੋ ਜੀ ਇਸ ਬੁਲਬੁਲੇ ਵਾਂਗ, ਤਾਂ ਤੁਹਾਨੂੰ ਮਿਲਾਉਂਦੇ ਆ ਜੀ ਭੈਣ ਤੇ ਵੀਰ ਨਾਲ, ਜਿਨ੍ਹਾਂ ਨੂੰ ਬਹੁਤ ਵਧੀਆ ਰਿਜ਼ਲਟ ਮਿਲੇ ਨੇ ਤੇ ਵਧੀਆ ਫਿੱਟ ਹੋਏ ਨੇਗੇ।
ਬਾਈ ਦਾ ਨਾਮ ਦੋਸਤੋ ਜਸਪ੍ਰੀਤ ਆ ਤੇ ਪੁੱਛਦੇ ਆਪਾਂ ਬਾਈ ਨੂੰ ਕਿੰਨਾ ਵਜਨ ਘੱਟ ਕਰਿਆ ਹਨਾ।
ਹਾਂਜੀ,
ਬਾਈ ਪਹਿਲਾਂ ਤਾਂ ਐਂ ਦੱਸੋ, ਪਹਿਲਾਂ ਵਜਨ ਕਿੰਨਾ ਸੀ ਤੁਹਾਡਾ?
ਵੀਰ ਜੀ, ਮੇਰਾ ਪਹਿਲਾ ਵਜ਼ਨ ਸੀ 80 ਕਿਲੋ ਜੀ।
80 ਕਿਲੋ ਸੀ ਬਾਈ?
ਹਾਂਜੀ, 80 ਕਿਲੋ ਵਜ਼ਨ ਸੀ ਜੀ।
ਹੂੰ,
ਤਾਂ ਇੱਕ ਮਹੀਨੇ ਦੇ ਵਿੱਚ ਮੈਂ 8 ਕਿਲੋ ਵਜ਼ਨ ਘਟਾਇਆ, ਨਾਲ ਨਾਲ 2 ਇੰਚ ਪੇਟ ਵੀ ਘਟਾਇਆ ਜੀ।
ਠੀਕ ਹੈ ਬਾਈ। 2 ਇੰਚ ਪੇਟ ਘਟ ਗਿਆ, ਮਤਲਬ ਕਿ ਤਾਂ ਪੇਟ ਵੀ 2 ਇੰਚ ਬਾਹਰ ਨੂੰ ਸੀ।
ਬਿਲਕੁਲ ਜੀ, ਬਿਲਕੁਲ। 2 ਇੰਚ ਬਾਹਰ ਨੂੰ ਸੀ ਪੇਟ ਜੀ।
ਅੱਛਾ ਬਾਈ, ਤੇ ਕਿੰਨੇ ਟਾਈਮ ਦੀ ਗੱਲ ਆ ਬਾਈ ਇਹ?
ਹਾਂਜੀ। ਇਹ ਲਗਭਗ ਮਹੀਨੇ ਡੇਢ ਮਹੀਨੇ ਦੀ ਗੱਲ ਹੈ ਜੀ।
ਮਹੀਨਾ ਡੇਢ ਮਹੀਨਾ ਪਹਿਲਾਂ ਹੋਣਾ।
ਜਾਣੀ ਕਿ ਡੇਢ ਮਹੀਨਾ ਪਹਿਲਾਂ ਤਾਂ ਬਹੁਤ ਪਰੇਸ਼ਾਨ ਸੀ, ਹੁਣ ਤਾਂ ਇਹ ਮਹੀਨੇ ਦੀ ਗੱਲ ਹੈ ਜੀ।
ਅੱਛਾ ਬਾਈ।
ਜਿਹੜਾ ਮੈਂ ਪਹਿਲਾਂ ਬੈਠਣ ਕੋਲ ਬੜਾ ਪਰੇਸ਼ਾਨ ਹੁੰਦਾ ਸੀ, ਹੁਣ ਜਿਹੜਾ ਵਧੀਆ ਕੰਮ ਧੰਦਾ ਵੀ ਕਰਦਾ, ਕੋਈ ਇਸ਼ੂ ਨਹੀਂ।
ਹੂੰ, ਠੀਕ ਹੈ ਬਾਈ।
ਹਾਂਜੀ, ਕੋਈ ਡਿੱਕਾ ਨਹੀਂ ਜੀ, ਬਿਲਕੁਲ ਜੀ।
ਹੁਣ ਮੰਨ ਕੇ ਚਲੋ ਕੋਈ ਡਿੱਕਾ ਨਹੀਂਗਾ। ਹੂੰ, ਪਹਿਲਾਂ ਬਾਈ ਕੀ ਤਕਲੀਫ ਕੀ ਕੀ ਆਉਂਦੀ ਸੀਗੀ?
ਵੀਰ ਜੀ, ਪਹਿਲਾਂ ਬੈਠਣ ਵਾਲੀ ਬੜੀ ਤਕਲੀਫ ਰਹਿੰਦੀ ਸੀ, ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਤੇ ਬੈਠ ਕੇ ਮੇਰੇ ਤੋਂ ਕੰਮ ਹੀ ਨਹੀਂ ਹੁੰਦਾ ਸੀ ਜੀ।
ਹੂੰ, ਅੱਛਾ ਬਾਈ।
ਬਸ ਪੇਟ ਦੀ ਦਿੱਕਤ ਸੀ ਬਹੁਤ ਜ਼ਿਆਦਾ ਜੀ।
ਹੂੰ, ਪੇਟ ਮੰਨ ਕੇ ਚਲੋ ਵੱਡਾ ਹੋਣ ਕਰਕੇ ਤੇ ਵਜਨ ਜ਼ਿਆਦਾ ਹੋਣ ਕਰਕੇ ਮਤਲਬ ਪੌੜੀਆਂ ਪੂੜੀਆਂ ਚੜ੍ਹਨਾ ਜਿਵੇਂ ਉਹ ਸਾਰੀ ਦਿੱਕਤ ਹੀ ਆਉਂਦੀ।
ਜੀ ਜੀ। ਸਾਹ ਫੁੱਲਦਾ ਸੀ ਜੀ, ਪੇੜੀਆਂ ਚੜ੍ਹਦੇ ਸੀ ਉਦੋਂ ਸਾਹ ਫੁੱਲਦਾ ਸੀ, ਬਾਕੀ ਆਹੀ ਇਸ਼ੂ ਸੀ ਜੀ।
ਹੂੰ, ਤੇ ਮੰਨ ਕੇ ਚੱਲੋ ਬਾਈ ਹੁਣ ਕਿੰਨਾ ਰਹਿ ਗਿਆ ਵਜਨ?
ਮੈਂ ਹੁਣ ਮੇਰਾ 72 ਕਿਲੋ ਜੀ।
ਹੁਣ 72 ਕਿਲੋ ਆ।
ਜੀ ਬਿਲਕੁਲ।
ਕਿੰਨਾ ਉੱਡ ਗਿਆ ਮਹੀਨੇ ਡੇਢ ਮਹੀਨੇ ਚ?
8 ਕਿਲੋ ਜੀ।
8 ਕਿਲੋ ਵਜਨ ਉੱਡ ਗਿਆ, 80 ਤੋਂ 72 ਤੇ ਆ ਗਿਆ ਬਾਈ ਹਨਾ।
8 ਕਿਲੋ, 8 ਕਿਲੋ। ਹਾਂਜੀ ਹਾਂਜੀ।
ਤੇ ਹੁਣ ਲੈ ਰਹੇ ਹੋ ਬਾਈ ਤੁਸੀਂ?
ਲੈ ਰਹੇ ਜੀ, ਹਜੇ ਹੋਰ ਘਟਾਵਾਂਗੇ, 4-5 ਕਿਲੋ ਹੋਰ ਘਟਾਵਾਂਗੇ ਜੀ।
ਉਮੀਦ ਰਹੇ। ਹੂੰ, ਹਲੇ ਹੌਸਲੇ ਬੁਲੰਦ ਆ ਹੋਰ ਘਟਾਉਣ।
ਬਿਲਕੁਲ ਲੈ ਰਹੇ ਜੀ, ਹੌਸਲੇ ਬੁਲੰਦ ਹੈ ਜੀ, ਬਿਲਕੁਲ।
ਹੂੰ, ਤੇ ਬਾਈ ਨਹੀਂ ਪੂਰਾ ਪੂਰਾ ਸਰੀਰ ਬਾਈ ਹੁਣ ਦਿਖਣ ਲੱਗ ਗਿਆ, ਸੋਹਣਾ ਲੱਗਣ ਲੱਗ ਗਿਆ।
ਹਾਂਜੀ, ਪੂਰਾ ਫਿੱਟ ਹੋ ਕੇ ਛੱਡਾਂਗੇ ਪੂਰਾ, ਪੇਟ ਥੋੜ੍ਹਾ ਜਿਹਾ ਹੈਗਾ, ਅਜੇ ਹੋਰ ਬਣਾਂਗੇ ਸੋਹਣੇ, ਇਦੋਂ ਵੀ ਸੋਹਣੇ ਬਣਾਂਗੇ ਬਿਲਕੁਲ ਜੀ।
ਹੂੰ ਹੂੰ, ਜਿਵੇਂ ਬਾਈ ਪਹਿਲਾਂ ਵਾਲੀਆਂ ਫੋਟੋਆਂ ਦੇਖੀਆਂ ਤੁਹਾਡੀਆਂ।
ਹਾਂਜੀ। ਪਹਿਲਾਂ ਮੈਸੇਜ ਰੋਲਾ ਕਰਦੀ ਸੀ ਵੀ ਅੰਦਰ ਸੈਟਿੰਗ ਨਾ ਕਰੋ, ਸਿੱਧੀ ਸ਼ਰਟ ਛੱਡ ਲਓ, ਪੇਟ ਬਹੁਤ ਦਿੰਦਾ ਹੈ।
ਅੱਛਾ ਬਾਈ, ਹੁਣ ਤਾਂ ਫਿਰ।
ਆਹ ਦੇਖ ਲਓ, ਹੁਣ ਤੇ ਆਪ ਆਂਦੇ ਵੀ ਤੁਸੀਂ ਅੰਡਰ ਸੈਟਿੰਗ ਕਰੋ।
ਕਿਉਂਕਿ
ਹੂੰ
ਹਾਂਜੀ,
ਮੋਟਾਪੇ ਨਾਲ ਜਿਹੜਾ ਇਨਸਾਨ ਉਹਦੀ ਉਮਰ ਵੀ ਵੱਡੀ ਲੱਗਣ ਲੱਗ ਜਾਂਦੀ ਹੈ ਤੇ ਸਾਰੇ ਚਾਹੁੰਦੇ ਨੇ ਵੀ ਫਿੱਟ ਰਹੀਏ, ਤੇ ਫਿਰ ਜਿਹੜੀ ਇਹ ਚੀਜ਼ ਆ ਜੀ ਉਹ ਤੁਸੀਂ ਲੈ ਸਕਦੇ ਹੋਗੇ ਕਿਉਂਕਿ ਰਿਜ਼ਲਟ ਬਹੁਤ ਵਧੀਆ ਆਉਂਦੇ ਨੇ।
ਹੂੰ ਹੂੰ, ਠੀਕ ਆ ਬਈ।
ਤੇ
ਭੈਣ ਆਪਣੇ ਤੁਹਾਡੇ ਮਿਸਿਸ ਨੇ, ਤੇ ਭੈਣ ਨੇ ਵੀ ਕਰਿਆ ਘੱਟ ਫਿਰ ਵੀਰੇ ਵਜਨ?
ਮੈਸੇਜ ਹੈ ਜੀ ਮੇਰਾ।
ਹਾਂਜੀ ਹਾਂਜੀ, ਮੈਂ ਵੀ ਕਰਿਆ ਜੀ।
ਤੁਸੀਂ ਕਿੰਨਾ ਕਰਿਆ ਜੀ?
ਤੁਸੀਂ ਕਿੰਨਾ ਕੁ ਭੈਣੇ ਘੱਟ ਕਰਿਆ?
ਮੈਂ 20 ਕਿਲੋ ਘੱਟ ਕਰ ਲਿਆ ਜੀ।
ਅੱਛਾ ਜੀ।
ਤੇ ਫਿਰ ਕੋਈ ਵੀਕਨੈਸ ਫੀਲ ਹੁੰਦੀ ਹੋਵੇ ਜਾਂ ਕੋਈ ਪ੍ਰੋਬਲਮ ਆਈ ਹੋਵੇ ਜੀ?
ਹਾਂਜੀ। ਕੋਈ ਵੀਕਨੈਸ ਨਹੀਂ ਜੀ।
ਹੂੰ ਹੂੰ
ਨਹੀਂ ਜੀ, ਕੋਈ ਵੀਕਨੈਸ ਨਹੀਂ ਗੀ। ਹਾਂਜੀ, ਬਹੁਤ ਵਧੀਆ ਰਿਜ਼ਲਟ ਆਇਆ। ਮੈਨੂੰ ਕਈ ਸਾਰੀ ਦਿੱਕਤ ਸੀ, ਉਹ ਵੀ ਸਹੀ ਹੋ ਗਈ ਜੀ। ਗੈਸ ਤੇਜ਼ਾਬ ਮੇਰੇ ਬਣਦਾ ਸੀ, ਬੀਪੀ ਦੀ ਦਿੱਕਤ ਮੈਨੂੰ ਸੀ ਜੀ, ਤੇ ਬਾਕੀ ਹੋਰ ਗੋਡਿਆਂ 'ਚ ਦਰਦ ਸੀਗਾ, ਹੁਣ ਕੋਈ ਦਿੱਕਤ ਹੈ ਨਹੀਂ ਜੀ।
ਹੂੰ ਹੂੰ ਹੂੰ,
ਹਾਂਜੀ, ਕਿਉਂਕਿ ਮੋਟਾਪੇ ਨਾਲ ਬਹੁਤ ਸਾਰੀਆਂ ਜਿਹੜੀਆਂ ਪ੍ਰੋਬਲਮ ਹੁੰਦੀਆਂ ਉਹ ਵੀ ਹੱਲ ਹੁੰਦੀਆਂ ਨੇਗੀਆਂ।
ਕਿਉਂਕਿ ਉਹੀ ਰਮਨ ਜਿਵੇਂ ਸਹੀ ਕਹਿੰਦੇ ਹੁੰਦੇ ਵੀ ਮੋਟਾਪਾ ਤਾਂ ਇੱਕ ਬਿਮਾਰੀਆਂ ਦਾ ਛੱਪੜ ਆ ਹਨਾ, ਉਹ ਤਾਂ ਮਤਲਬ ਬੜੀ ਜਾਂਦੀ ਹੈ, ਜੇ ਇੱਕ ਲੱਗ ਗਈ ਉਹਨੇ ਹੋਰ ਲਾ ਦੇਣੀ ਹੈ ਗਾਹਾਂ, ਤੇ ਬਿਮਾਰੀਆਂ ਮੋਟਾਪਾ ਤਾਂ ਦੋਸਤੋ ਵਧਾਈ ਤੁਰਿਆ ਆਉਂਦਾ, ਤੇ ਇੱਕ ਹੌਸਲਾ ਵੀ ਬੜਾ ਬੁਲੰਦ ਆ ਨਾ ਬਾਈ।
ਹਾਂਜੀ, ਸਹੀ ਗੱਲ ਆ ਜੀ। ਹਾਂਜੀ।
ਮੈਨੂੰ ਲੱਗਦਾ ਭੈਣ ਨੇ ਤਾਂ ਤੁਹਾਡੇ ਨਾਲੋਂ ਵੀ ਵੱਧ ਬਾਜੀ ਮਾਰੀ ਆ।
ਬਿਲਕੁਲ ਬਿਲਕੁਲ ਜੀ, ਪਹਿਲਾਂ ਆਪਾਂ ਘਟਾਇਆ ਹੀ ਇਹਨਾਂ ਦਾ, ਫਿਰ ਸਾਨੂੰ ਵਿਸ਼ਵਾਸ ਹੋਇਆ, ਉਦੋਂ ਬਾਅਦ ਚ ਮੈਂ ਲਿੱਤਾ ਜੀ।
ਹੂੰ, ਅੱਛਾ ਬਾਈ। ਹੂੰ, ਠੀਕ ਆ ਬਾਈ।
ਹਾਂਜੀ।
ਪਹਿਲਾਂ ਭੈਣ ਹੋਰਾਂ ਨੇ, ਫਿਰ ਤੁਹਾਨੂੰ ਭੈਣੇ ਕਿੰਨਾ ਟਾਈਮ ਹੋ ਗਿਆ ਮਤਲਬ ਵਜਨ ਘੱਟ?
ਮੈਨੂੰ 4-5 ਮਹੀਨੇ ਹੋ ਗਏ ਜੀ ਘਟਾਏ ਨੂੰ।
ਠੀਕ ਹੈ ਜੀ, 4-5 ਮਹੀਨੇ ਹੋ ਗਏ ਵਜਨ ਘਟਾਏ ਨੂੰ।
ਹਾਂਜੀ। ਹਾਂਜੀ, ਬਿਲਕੁਲ ਜੀ।
ਠੀਕ ਹੈ। ਤੇ
ਤਾਂ ਹੁਣ ਕਈ ਭੈਣ ਭਾਈ ਕਹਿ ਦਿੰਦੇ ਆ ਵੀ ਦੁਬਾਰਾ ਵੱਧਦਾ ਨਹੀਂ, ਤੇ ਵਧਿਆ ਨਹੀਂ ਜੀ, ਮੇਰਾ ਜਿੰਨਾ ਸੀਗਾ ਓਨਾ ਹੀ ਆ ਜੀ।
ਹੂੰ ਹੂੰ, ਠੀਕ ਹੈ ਬਾਈ।
ਹਾਂਜੀ, ਬਿਲਕੁਲ ਹੀ ਨਹੀਂ ਵਧਿਆ।
ਮੂੰਹ ਉੱਧਰ ਆਪਣੇ ਦਰਸ਼ਕਾਂ ਕੰਨੀ ਰੱਖੋ ਜੀ, ਦੇਖਣ ਵਾਲੇ ਭਰਾਵਾਂ ਕੰਨੀ। ਤੇ ਮਤਲਬ ਦੁਬਾਰੇ ਕੋਈ ਦਿੱਕਤ ਨਹੀਂ ਆਈ?
ਹਾਂਜੀ ਹਾਂਜੀ। ਨਹੀਂ ਜੀ, ਕੋਈ ਦਿੱਕਤ ਨਹੀਂ ਆਈ ਜੀ।
ਦੁਬਾਰੇ ਵਜਨ ਵਧਣ ਵਾਲੀ ਕੋਈ ਦਿੱਕਤ ਨਹੀਂ ਆਈ?
ਬਿਲਕੁਲ ਨਹੀਂ ਜੀ।
ਕਿੰਨਾ ਭੈਣੇ ਛੱਡੇ ਨੂੰ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹਨੂੰ?
4-5 ਮਹੀਨੇ ਹੋ ਗਏ ਜੀ ਛੱਡੇ ਨੂੰ, ਉਦੋਂ ਪਹਿਲਾਂ ਲਿਆ ਸੀਗਾ ਆਪਾਂ।
ਠੀਕ ਹੈ ਜੀ। ਹੂੰ, ਇਹ ਤਾਂ ਆ ਗਈ ਭੈਣੇ ਵਜਨ ਦੀ ਗੱਲ।
ਹਾਂਜੀ।
ਚਲੋ ਭੈਣੇ ਬਹੁਤ ਵਧੀਆ, ਕਿਉਂਕਿ ਹਨਾ ਇੱਕ ਬਿਮਾਰੀਆਂ ਤੋਂ ਵੀ ਬਾਈ ਨਿਜਾਤ ਮਿਲੀ ਆਪਾਂ ਨੂੰ ਤੇ ਮਤਲਬ ਸਰੀਰ ਵੀ ਸੋਹਣਾ ਲੱਗਣ ਲੱਗ ਗਿਆ।
ਬਿਲਕੁਲ ਬਿਲਕੁਲ।
ਹੋਰ ਕਿੰਨੇ ਕੁ ਤੁਹਾਡੇ ਕੋਈ ਜਾਣ ਪਛਾਣ ਦੇ ਯਾਰ ਮਿੱਤਰ ਕਿੰਨੇ ਕੁ ਫਾਇਦਾ ਲੈ ਚੁੱਕੇ ਆ ਇਹਦਾ?
ਵੀਰ ਜੀ, ਮੇਰੇ ਤੋਂ ਇਹ 80 ਕਸਟਮਰ ਮੇਰੇ ਤੋਂ ਫਾਇਦਾ ਲੈ ਚੁੱਕੇ ਤੋਂ ਪਹਿਲਾਂ ਜੀ, ਔਰ ਬੜੇ ਵਧੀਆ ਰਿਜ਼ਲਟ ਆ ਸਭ ਦੇ।
ਹੂੰ। ਠੀਕ ਹੈ ਬਾਈ। ਕਿੰਨਾ ਕਿੰਨਾ ਕੁ ਵਜਨ ਘਟਾ ਲਿਆ ਬਾਈ?
ਹਾਂਜੀ, ਜਿਹੜਾ
ਹਾਈਐਸਟ ਕਿੰਨਾ ਘਟਾਇਆ ਬੰਦੇ ਨੇ?
ਹਾਈਐਸਟ 15 ਕਿਲੋ ਤੱਕ ਜੀ, 15 ਕਿਲੋ ਤੱਕ ਇੱਕ ਮਹੀਨੇ ਦਾ ਘਟਾਇਆ ਜੀ 15 ਕਿਲੋ।
ਠੀਕ ਹੈ ਬਾਈ, 15 ਕਿਲੋ ਤੱਕ ਵੀ ਘਟਾਇਆ। ਹੂੰ।
ਜਿਨ੍ਹਾਂ ਦਾ ਇੱਕ ਕੁਇੰਟਲ 30 ਕਿਲੋ 40 ਕਿਲੋ ਹੈ, ਤਾਂ ਉਹਨਾਂ ਨੂੰ ਰਿਜ਼ਲਟ ਮਿਲਦੇ ਆ ਜੀ ਬਿਲਕੁਲ, ਜੋ ਸਾਡੀ ਡਾਈਟ ਤੇ ਚੱਲੂਗਾ ਬਿਲਕੁਲ।
ਹੂੰ। ਹੂੰ।
ਘਰ ਦੇ ਖਾਣੇ ਪੀਣੇ ਤੇ ਖਵਾ ਪਿਆ ਕੇ weight ਘਟਾਉਣਾ, ਇਹ ਨਹੀਂ ਵੀ ਤੁਹਾਨੂੰ ਭੁੱਖੇ ਰੱਖਣਾ, ਭੁੱਖੇ ਨਹੀਂ ਰੱਖਦੇ ਜੀ ਬਿਲਕੁਲ ਹੀ।
ਠੀਕ ਹੈ ਬਾਈ। ਹੂੰ। ਹੂੰ। ਠੀਕ ਹੈ ਜੀ, ਡਾਈਟ ਆਪਣੀ ਨੈਚੁਰਲ ਖਾਣ ਪੀਣ ਦੀ ਖੁਰਾਕ।
ਨੈਚੁਰਲ ਘਰ ਦੇ ਖਾਣੇ ਦੀ ਹੈ ਜੀ ਡਾਈਟ।
ਹੂੰ। ਤੇ ਭੈਣੇ ਤੁਹਾਡਾ ਤਾਂ ਨਹੀਂ ਘਿਓ ਘੂ ਬੰਦ ਕਰਿਆ ਜਾਂ ਕੁਝ ਵੀ ਹੈ?
ਬਿਲਕੁਲ ਨਹੀਂ ਜੀ, ਖਾ ਪੀ ਕੇ ਵਜਨ ਘਟਾਇਆ ਜੀ ਆਪਾਂ।
ਹੂੰ।
ਫਿਰ ਨਾਲ ਡਾਈਟ ਪਲਾਨ ਵੀ ਦਿੰਦੇ ਹੋਣਗੇ ਜੀ?
ਠੀਕ ਹੈ ਜੀ।
ਹਾਂਜੀ ਹਾਂਜੀ, ਡਾਈਟ ਪਲਾਨ ਲੈ ਕੇ ਘਰ ਦਾ ਖਾਣਾ ਹੀ ਖਾ ਕੇ, ਤਾਂ
ਹੂੰ।
ਠੀਕ ਹੈ ਜੀ।
ਇਹ ਜੇ ਕੋਈ ਵੀ ਗੱਲ ਨਹੀਂ ਵੀ ਜਿਹੜੀ ਚੀਜ਼ ਆਪਾਂ ਬੰਦ ਕਰੀ ਹੋਣੀ ਹੈ ਜੀ।
ਹੂੰ। ਇੱਕ ਬਈ ਆਪਾਂ ਨੂੰ ਪਿੰਡਾਂ ਵਾਲਿਆਂ ਨੂੰ ਚਾਹ ਦਾ ਬੜਾ ਉਹ ਹੁੰਦਾ ਵੀ ਚਾਹ ਤਾਂ ਆਪਾਂ ਨੂੰ ਨਾ ਉਹੀ ਗੱਲ ਵੀ ਸਾਰਾ ਦਿਨ ਜੇ ਸਾਰੇ ਦਿਨ ਚ 10 ਵਾਰੀ ਵੀ ਮਿਲ ਜਾ, ਆਪਾਂ 10 ਵਾਰੀ ਵੀ ਪੀ ਲੈਂਦੇ ਆ, ਵੀ ਮਿਲਣੀ ਚਾਹੀਦੀ ਆ ਗੱਪੀ।
ਵੀਰ ਜੀ, ਮੈਂ ਪੀਂਦਾ ਸੀ 10 ਵਾਰ, 10 ਵਾਰ ਪੀਂਦਾ ਸੀ ਚਾਹ, ਹੁਣ ਮੈਂ ਇੱਕ ਵਾਰ ਵੀ ਚਾਹ ਨਹੀਂ ਪੀਂਦਾ।
ਹੂੰ। ਹੂੰ। ਮਤਲਬ ਇੰਨਾ ਸਰੀਰ ਇੱਕ ਉਹ ਕਰਤਾ, ਰੂਟੀਨ ਬਣਾਤਾ।
ਬਿਲਕੁਲ ਬਿਲਕੁਲ। ਸੁਬਾਹ ਉੱਠਦੇ ਤਾਂ ਐਂ ਹੁੰਦਾ ਵੀ ਚਾਹ ਦੀ ਲੋੜ ਹੀ ਨਹੀਂ, ਪਹਿਲਾਂ ਐਨਰਜੀ ਹੁੰਦੀ ਹੈ ਚਾਹ ਵਾਲੀ ਆਪਣੀ ਬੋਡੀ ਦੇ ਵਿੱਚ, ਕੋਈ ਦਿੱਕਤ ਨਹੀਂ ਆਉਂਦੀ ਬਿਲਕੁਲ ਹੀ।
ਹੂੰ। ਹੂੰ। ਹਾਂ, ਨਹੀਂ ਕਈ ਵਾਰੀ ਵੀ ਜਿਵੇਂ ਸੁਬਾਹ ਬੰਦਾ ਅੱਖਾਂ ਆਈਆਂ ਮਸਲੀ ਜਾਂਦਾ ਵੀ ਯਾਰ ਸਰੀਰ ਜਾ ਹਨਾ ਢਿੱਲਾ ਜਿਹਾ ਗਾ, ਚਾਹ ਪੀ ਲਈਏ ਘੁੱਟ ਚੱਲ।
ਹਾਂਜੀ, ਸਹੀ ਹੈ, ਬਿਲਕੁਲ ਬਿਲਕੁਲ ਜੀ। ਹਾਂਜੀ, ਚਾਹ ਨਹੀਂ ਪੀਤੀ, ਹੁਣ ਨਹੀਂ ਪੀਂਦੇ ਜੀ।
ਹੂੰ। ਵੀ ਮਤਲਬ ਡਾਈਟ ਖੁਰਾਕ ਦਾ ਸਿਸਟਮ ਹੀ ਇੰਨਾ ਸੁਧਾਰਤਾ ਬਾਈ ਹੈ ਕਲੱਬ ਵਾਲਿਆਂ ਨੇ ਵੀਰਾਂ ਨੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਜਸਪ੍ਰੀਤ ਬਾਈ ਮੈਨੂੰ ਹੁਣ ਐਂ ਤਾਂ ਦੱਸ ਵੀ ਜੇ ਕੋਈ ਭਰਾ ਮੰਨ ਕੇ ਚਲੋ ਪੀੜਤ ਆ ਇਹਦੇ ਨਾਲ, ਇਹ ਬਿਮਾਰੀ ਹੋ ਗਈ ਇੱਕ ਮੋਟਾਪਾ ਨਾ, ਤਾਂ ਇਹ ਫਿਰ ਆਪਣਾ ਬਾਈ ਮਿਲਣ ਵਾਸਤੇ ਐਡਰੈਸ ਕੀ ਆ, ਕਿੱਥੇ ਆ, ਕਿੱਥੇ ਆਉਣ ਆਪਣੇ ਭੈਣ ਭਰਾ?
ਹਾਂਜੀ ਹਾਂਜੀ ਜੀ ਜੀ। ਆਪਣਾ ਵੀਰ ਜੀ ਅਬੋਹਰ ਮੰਡੀ ਆਉਣਾ ਪਊਗਾ, ਨਹਿਰੂ ਪਾਰਕ ਕੋਲ ਵੀ।
ਠੀਕ ਹੈ, ਠੀਕ ਆ ਬਾਈ।
ਬਿਲਕੁਲ ਜੀ।
ਅਬੋਹਰ ਨਹਿਰੂ ਪਾਰਕ ਦੇ ਕੋਲੇ ਆਪਣਾ ਦਫ਼ਤਰ ਆ, ਆਫਿਸ ਆ ਜਿਹੜਾ।
ਜੀ ਜੀ, ਆਪਣਾ ਆਫਿਸ ਹੈ ਜੀ।
ਠੀਕ ਆ ਬਾਈ।
ਹਾਂਜੀ
ਤੇ ਬਾਈ ਇੱਕ ਮੈਨੂੰ ਐਵੇਂ ਵੀ ਦੱਸ ਵੀ ਮਾੜਾ ਮੋਟਾ ਫਿਰ ਕੁਛ ਵਜਨ ਘਟਾਉਣ ਵੇਲੇ ਕੋਈ ਮਾੜੀ ਮੋਟੀ ਐਕਸਰਸਾਈਜ਼ ਭੱਜਾ ਭਜਾਈ ਤਾਂ ਕਰੀ ਹੋਣੀ ਆ?
ਵੀਰ ਜੀ, ਐਕਸਰਸਾਈਜ਼ ਤੋਂ ਮੈਨੂੰ ਤਾਂ ਆਪ ਨੂੰ ਬਹੁਤ ਡਰ ਲੱਗਦਾ ਸੀ। ਮੈਂ ਤਾਂ ਨਾ ਵੀ ਘਰੇ ਬੈਠ ਕੇ ਆਰਾਮ ਨਾਲ weight ਘਟਾਓ, ਕੋਈ ਇਸ਼ੂ ਵਾਲੀ ਗੱਲ ਨਹੀਂ ਜੀ, ਐਕਸਰਸਾਈਜ਼ ਦੀ
ਹੂੰ। ਹੂੰ।
ਤੁਸੀਂ ਭੈਣੇ ਕਰਦੇ ਹੋਵੋਗੇ ਐਕਸਰਸਾਈਜ਼?
ਲੋੜ ਹੀ ਨਹੀਂ ਪੈਂਦੀ।
ਨਹੀਂ ਜੀ, ਕੋਈ ਐਕਸਰਸਾਈਜ਼ ਨਹੀਂ ਕਰੀਗੀ,
ਅੱਛਾ ਜੀ।
ਹੂੰ।
ਤਾਂ ਬਿਲਕੁਲ ਘਰ ਬਹਿ ਕੇ ਵਜਨ ਘਟਾਇਆ ਜੀ।
ਠੀਕ ਹੈ ਜੀ।
ਠੀਕ ਹੈ ਜੀ, ਕੋਈ ਸੈਰ ਸ਼ੂਰ ਵੀ ਨਹੀਂ ਕਰੀ?
ਬਿਲਕੁਲ ਨਹੀਂ ਜੀ, ਮੈਨੂੰ ਟਾਈਮ ਹੀ ਨਹੀਂ ਮਿਲਦਾ ਸੀ ਬੱਚਿਆਂ ਦੇ ਕਾਰਨ।
ਹੂੰ। ਹੂੰ। ਠੀਕ ਆ।
ਹਾਂਜੀ, ਕਿਉਂਕਿ ਬਹੁਤ ਹੁੰਦੇ ਨੇ ਵੀ ਜਿਹੜੇ weight ਘੱਟ ਕਰਨਾ ਚਾਹੁੰਦੇ ਹੁੰਦੇ ਨੇ, ਪਰ ਇੰਨਾ ਟਾਈਮ ਹੀ ਨਹੀਂ ਹੁੰਦਾ ਵੀ ਕੋਈ ਐਕਸਰਸਾਈਜ਼ ਕਰ ਸਕਣ ਜਾਂ ਵੀ ਕਈ ਵਾਰ ਐਵੇਂ ਹੁੰਦਾ ਵੀ ਜਿੰਮ ਜੁਆਇਨ ਕਰ ਸਕਣ।
ਹੂੰ। ਵੀ ਮਤਲਬ ਰਮਣੇ ਉਹੀ ਗੱਲ ਆ, ਹਾਂ, ਜਿਵੇਂ ਹੁਣ ਬਿਜੀ ਲਾਈਫ ਆ ਹਨਾ, ਉਹ ਆਪਣੇ ਵਾਲਾ ਸਿਸਟਮ ਵੀ ਇੱਕ ਮਿੰਟ ਤੇ ਵਿਹਲ ਨਹੀਂ ਮਿਲਦੀ ਕਈ ਵਾਰੀ ਬਈ ਸਾਰੇ ਦਿਨ 'ਚ, ਤੇ
ਹਾਂਜੀ। ਹਾਂਜੀ।
ਬਿਲਕੁਲ ਜੀ।
ਐਕਸਰਸਾਈਜ਼ ਦਾ ਵੀ ਨਹੀਂ ਸਮਾਂ ਨਿਕਲਦਾ।
ਹਾਂਜੀ ਹਾਂਜੀ। ਇਹ ਹੁਣ ਵੀਰਾ ਮੇਰੇ ਨਾਲ ਆਏ ਆ, ਇਹਨਾਂ ਨੇ ਆਪਣੇ ਤੋਂ weight ਘਟਵਾਇਆ।
ਹਾਂਜੀ ਬਾਈ।
80 ਕਿਲੋ ਇਹਨਾਂ ਦਾ weight ਸੀ ਪਹਿਲਾਂ, ਸੌਰੀ 85 ਕਿਲੋ weight ਸੀ।
ਅੱਛਾ ਬਾਈ।
ਇਹ ਜਿੰਮ ਵੀ ਜਾਂਦੇ ਤਾਂ ਵੀ weight ਨਹੀਂ ਘਟਿਆ ਇਹਨਾਂ ਦਾ।
ਠੀਕ ਆ ਬਈ ਆ।
ਤਾਂ ਤੁਸੀਂ ਹੁਣ ਇਹਨਾਂ ਨਾਲ ਗੱਲ ਕਰਕੇ ਦੇਖੋ ਵੀ ਕਿਵੇਂ weight ਘਟਿਆ ਇਹਨਾਂ ਦਾ, ਪਤਾ ਹੀ ਨਹੀਂ ਲੱਗਿਆ ਇਹਨਾਂ ਨੂੰ।
ਹੂੰ। ਹੂੰ। ਕਰਨ ਬਾਈ ਤੁਹਾਡਾ ਕਿੰਨਾ ਸੀਗਾ ਵਜਨ?
ਜੀ, ਮੇਰਾ ਪਹਿਲਾਂ 85 ਕਿਲੋ ਵਜਨ ਸੀਗਾ, ਹੁਣ ਮੇਰਾ 65 ਕਿਲੋ ਵਜਨ ਹੈਗਾ।
ਹੂੰ।
ਓਨਲੀ ਫੋਰ 4 ਮਹੀਨਿਆਂ 'ਚ ਮੇਰਾ ਵਜਨ ਘਟਿਆ ਹੈਗਾ।
ਮਤਲਬ ਪਹਿਲਾਂ ਬਾਈ 85 ਸੀ ਤੇ ਹੁਣ ਕਿੰਨਾ ਰਹਿ ਗਿਆ?
ਹਾਂਜੀ। ਹੁਣ ਜੀ 65 ਹੈ।
65?
ਹਾਂਜੀ।
65?
ਹਾਂਜੀ।
ਮਤਲਬ 20 ਕਿਲੋ ਮੂੰਹ ਚੱਕਦਾ ਬਾਈ ਹੈਂ?
ਹਾਂਜੀ।
ਹੂੰ।
ਪਹਿਲਾਂ ਮੈਨੂੰ
ਪਹਿਲਾਂ ਜਿੰਮ ਜਾਂਦੇ ਸੀ, ਜਿੰਮ 'ਚ weight ਨਹੀਂ ਘਟਿਆ ਇਹਨਾਂ ਦਾ।
ਹੂੰ। ਅੱਛਾ ਬਾਈ।
ਹਾਂਜੀ
ਜਿੰਮ ਜਾਣ ਨਾਲ ਮੈਨੂੰ ਬਹੁਤ ਜ਼ਿਆਦੀਆਂ ਦਿੱਕਤਾਂ ਆਉਣ ਲੱਗ ਗਈਆਂ ਸੀਗੀਆਂ, ਮਤਲਬ ਮੇਰੇ ਸਰੀਰ ਦੇ ਵਿੱਚ ਬਹੁਤ ਪ੍ਰੋਬਲਮ ਆ ਗਈ ਸੀ। ਉਹ ਤੋਂ ਬਾਅਦ 'ਚ ਮੈਂ ਜਿੰਮ ਛੱਡ ਕੇ ਇਹਨਾਂ ਦੀ ਐਡ ਦੇਖੀ, ਐਡ ਦੇ ਥਰੂ ਮੈਂ ਪ੍ਰੋਡਕਟ ਮੰਗਵਾਈ ਹੈ, ਉਹਦੇ ਮੈਨੂੰ 4 ਮਹੀਨਿਆਂ ਦਾ ਬਹੁਤ ਵਧੀਆ ਰਿਜ਼ਲਟ ਆਇਆ ਹੈਗਾ।
ਹੂੰ। ਹੂੰ। 4-4 ਮਹੀਨੇ ਹੋ ਤੁਸੀਂ ਮਤਲਬ ਰੂਟੀਨ ਚ?
ਹਾਂਜੀ। ਹਾਂਜੀ, ਮੈਂ 4 ਮਹੀਨਿਆਂ ਤੋਂ ਯੂਜ਼ ਕਰ ਰਿਹਾ ਤਾਂ ਮੈਨੂੰ ਤੁਹਾਡੇ ਸਾਹਮਣੇ ਮੇਰੇ ਕੱਪੜੇ ਹੈਗੇ ਪੁਰਾਣੇ ਹੈਗੇ ਹੈ ਅਤੇ ਖੁਦ ਤੁਸੀਂ ਦੇਖ ਸਕਦੇ ਹੋ ਮੇਰੀਆਂ ਪੁਰਾਣੀਆਂ ਫੋਟੋਆਂ ਦੇ ਵਿੱਚ ਮੇਰੇ ਚਿਹਰੇ 'ਤੇ ਬਹੁਤ ਜ਼ਿਆਦਾ ਝੁਰਲੀਆਂ ਸੀਗੀਆਂ।
ਹੂੰ। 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 ਹੂੰ।
ਉਹਦੇ ਨਾਲ ਮੈਨੂੰ ਬਹੁਤ ਜ਼ਿਆਦਾ ਮਤਲਬ ਬੁਢਾਪਾ ਜਾਂ ਇੱਦਾਂ ਫੀਲ ਹੋ ਰਿਹਾ ਸੀਗਾ।
ਹੂੰ। ਹਾਂਜੀ ਬਾਈ, ਉਰੇ ਨੂੰ ਹੋ ਜਾਓ ਕਰਨ ਬਾਈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਖੁੱਲ੍ਹ ਕੇ ਦੱਸੋ ਆਪਣੀ ਜਰਨੀ ਸਾਰੀ।
ਤਾਂ ਹਾਂਜੀ, ਤਾਂ ਉਸ ਨਾਲ ਮੈਨੂੰ ਬਹੁਤ ਘਰ ਦੇ ਵੀ ਕਹਿ ਰਹੇ ਸੀ ਤੂੰ ਜ਼ਿਆਦਾ ਖਾ ਰਿਹਾ ਹੈਗਾ, ਉਹਦੇ ਨਾਲ ਤੇਰਾ ਮਤਲਬ ਅੱਗੇ ਦੀ ਉਮਰ ਬਹੁਤ ਦਿੱਕਤ ਆ ਜੂਗੀ।
ਹੂੰ।
ਤਾਂ ਉਹਦੇ ਲਈ ਮੈਨੂੰ ਸਾਹ 'ਚ ਵੀ ਥੋੜ੍ਹੀ ਦਿੱਕਤ ਆ ਰਹੀ ਸੀ, ਜ਼ਿਆਦਾ ਨਹੀਂ ਆ ਰਹੀ ਸੀ, ਪਰ ਲੇਕਿਨ ਮੈਂ ਕਹਿੰਦਾ ਸੀ ਵੀ ਮੈਂ ਫਿੱਟ ਹੋਵਾਂ।
ਹੂੰ। ਹੂੰ। ਇੱਕ ਬਾਈ ਜਦੋਂ ਆਪਾਂ ਜਿੰਮ ਲੱਗ ਜਾਂਦੇ ਹਾਂ ਹਨਾ, ਤਾਂ ਆਪਣੇ ਉਹੀ ਗੱਲ ਵੀ ਇੱਕ ਅੰਦਰ ਜਨੂਨ ਜਿਹਾ ਬਣ ਜਾਂਦਾ ਵੀ ਯਾਰ ਜਦੋਂ ਆਪਾਂ ਮੁੰਡੇ ਦੇਖਦੇ ਹਾਂ ਸੋਹਣੇ ਵੀ ਫਿੱਟ ਮੁੰਡੇ ਦੇਖਦੇ ਹਾਂ ਹਨਾ, ਤਾਂ ਉੱਥੇ ਜਾ ਕੇ ਆਪਾਂ ਨੂੰ ਮੋਟੀਵੇਸ਼ਨ ਜਿਹੀ ਵੀ ਮਿਲਦੀ ਹੈ ਵੀ ਯਾਰ ਆਪਾਂ ਵੀ ਫਿੱਟ ਹੋ ਗਏ ਹਨਾ, ਵੀ ਆਪਣਾ ਵੀ ਮੋਟਾਪਾ ਕਿਤੇ ਨਾ ਕਿਤੇ ਘਟੇ, ਗਾਇਬ ਹੋਵੇ।
ਤਾਂ ਹਾਂਜੀ। ਹਾਂਜੀ। ਹਾਂਜੀ।
ਤੇ ਉਹ ਫਿਰ ਮਤਲਬ ਜਿੰਮ ਨਾਲ, ਕਿਉਂਕਿ ਬਾਈ ਡਾਈਟ ਵੀ ਬਹੁਤ ਜ਼ਰੂਰੀ ਹੁੰਦੀ ਹੈ ਸਾਰੀ ਹਨਾ।
ਹਾਂਜੀ, ਉਹਦੇ ਨਾਲ ਉਹ ਜਿਹੜੇ ਪ੍ਰੋਡਕਟ ਲੈਣੇ ਪੈਂਦੇ ਉੱਥੇ ਵੀ, ਤਾਂ ਉਹਨਾਂ ਨਾਲ ਸਾਈਡ ਇਫੈਕਟ ਹੋ ਸਕਦਾ, ਪਰ ਇਹਦੇ ਵਿੱਚ ਕੋਈ ਸਾਈਡ ਇਫੈਕਟ ਹੈ ਨਹੀਂ।
ਹੂੰ। ਹੂੰ। ਹੂੰ।
ਮੈਂ ਖੁਦ ਯੂਜ਼ ਕੀਤਾ, 4 ਮਹੀਨਿਆਂ ਤੋਂ ਯੂਜ਼ ਕੀਤਾ, ਮੈਨੂੰ ਬਹੁਤ ਵਧੀਆ ਰਿਜ਼ਲਟ ਆਇਆ। ਮੈਂ ਦੂਜੇ ਵੀਰਾਂ ਨੂੰ ਵੀ ਕਹਿ ਰਿਹਾ ਜਿਹੜੇ ਮੋਟਾਪੇ ਤੋਂ ਦਿੱਕਤ ਆ ਰਹੀ ਆ, ਤਾਂ ਉਹ ਇੱਕ ਵਾਰੀ ਯੂਜ਼ ਕਰਕੇ ਜ਼ਰੂਰ ਦੇਖਣ।
ਹੂੰ। ਹੂੰ। ਇੱਕ ਵਾਰੀ ਵਰਤ ਕੇ ਦੇਖਣ ਜ਼ਰੂਰ।
ਹਾਂਜੀ, ਟਰਾਈ ਕਰਨ 'ਚ ਕੁਛ ਨਹੀਂ ਜਾਂਦਾ, ਪਰ ਪ੍ਰੋਪਰ 3 ਦਿਨਾਂ ਦੇ ਵਿੱਚ ਰਿਜ਼ਲਟ ਚਾਲੂ ਹੋ ਜਾਂਦਾ ਜੀ।
ਤੇ ਜਿੰਮ ਬਾਈ ਫਿਰ ਰੈਗੂਲਰ ਰੱਖੀ ਨਾਲ?
ਹਾਂਜੀ, ਮੈਂ 3 ਸਾਲ ਜਿੰਮ ਕੀਤੀ ਸੀਗੀ।
ਤੇ ਜੇ ਮੰਨ ਕੇ ਨਹੀਂ ਬਈ ਆਹ 4 ਮਹੀਨਿਆਂ ਚ ਨਿਊਟ੍ਰੀਸ਼ਨ ਤੋਂ ਬਾਅਦ ਵੀ ਜਿੰਮ ਜਾ ਰਹੇ?
ਤਾਂ ਨਹੀਂ ਜੀ, ਉਹ ਤੋਂ ਬਾਅਦ 'ਚ ਮੈਂ ਛੱਡਤੀ ਸੀ ਜੀ। ਫਿਰ ਮੈਨੂੰ ਮੇਰਾ ਸਰੀਰ ਵਧੀਆ ਫਿੱਟ ਹੋ ਗਿਆ, ਤਾਂ ਉਹ ਤੋਂ ਬਾਅਦ 'ਚ ਮੈਂ ਜਿੰਮ ਜੁਆਇਨ ਨਹੀਂ ਕੀਤੀ ਗੀ।
ਠੀਕ ਹੈ ਜੀ। ਹੂੰ। ਹੂੰ।
ਤਾਂ ਹੁਣ ਮੈਂ ਵਧੀਆ ਕੰਮ 'ਤੇ ਜਾਂਦਾ ਹੈਗਾ, ਮੈਨੂੰ ਕੋਈ ਦਿੱਕਤ ਨਹੀਂ ਗੀ, ਮੇਰਾ ਸਰੀਰ ਵੀ ਫਿੱਟ ਹੈਗਾ। ਤਾਂ ਮੈਨੂੰ ਨਹੀਂ ਜੀ, ਮੈਂ ਲੈ ਰਿਹਾ, ਪਰ ਉਹਨਾਂ ਨੇ ਜਿਵੇਂ ਪਹਿਲਾਂ 4 ਮਹੀਨੇ ਪਹਿਲਾਂ ਸੀਗਾ, ਹੁਣ ਘੱਟ ਹੈਗਾ ਜੀ।
ਹੂੰ। ਹੁਣ ਛੱਡ ਰੱਖਿਆ ਬਾਈ ਨਿਊਟ੍ਰੀਸ਼ਨ? ਹੂੰ। ਠੀਕ ਹੈ ਜੀ, ਹੁਣ ਘੱਟ ਲੈ ਰਹੇ ਹੋ।
ਹਾਂਜੀ।
ਤੇ ਮੰਨ ਕੇ ਚਲੋ ਬਾਕੀ ਸਾਰੀ ਖੁਰਾਕ ਉਵੇਂ ਚੱਲ ਰਹੀ ਹੈ।
ਹਾਂਜੀ, ਖਾਣ ਪੀਣ ਉਵੇਂ ਹੀ ਚੱਲ ਰਿਹਾ ਜੀ।
ਹੂੰ। ਚਲੋ ਬਾਈ ਬਹੁਤ ਵਧੀਆ, ਇੱਕ 20 ਕਿਲੋ ਵੀ ਬਾਈ ਬਹੁਤ ਵੱਡਾ ਹੀ ਮਤਲਬ ਮਾਤਰਾ ਹਨਾ, ਬਹੁਤ ਵੱਡਾ ਨੰਬਰ ਆ।
ਚੁਣੌਤੀ ਆ ਜੀ। ਹਾਂਜੀ ਹਾਂਜੀ।
ਹੂੰ। ਤੇ ਬਾਕੀ ਦੋਸਤੋ ਆਏ ਆ, ਭਾਰ ਜੇ ਮੰਨ ਕੇ ਚਲੋ ਵਧਾਉਣਾ ਉਹ ਵੀ ਬਾਈ ਕਰ ਸਕਦਾ ਆਪਣਾ ਕੰਟੈਕਟ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਕਰ ਸਕਦਾ।
ਹੂੰ। ਜਿਵੇਂ ਹੁਣ ਕਈ ਵਾਰੀ ਕੋਈ ਮੰਨ ਕੇ ਚਲੋ ਕਿਸੇ ਦਾ ਜ਼ਿਆਦਾ ਵੀਕਨੈਸ ਹੁੰਦੀ ਹੈ ਸਰੀਰ 'ਚ, ਕਮਜ਼ੋਰਾ ਜ਼ਿਆਦਾ ਹੁੰਦਾ ਹਨਾ, ਤਾਂ ਉਹ ਵੀ ਮੰਨ ਕੇ ਚਲੋ ਨਿਊਟ੍ਰੀਸ਼ਨ ਨਾਲ ਵੱਧ ਵੀ ਸਕਦਾ, ਮਤਲਬ ਮੋਟਾਪਾ ਨਹੀਂ, ਫਿੱਟ ਬੰਦਾ ਹੋ ਸਕਦਾ ਵੀ ਇੱਕ ਰਾਜੀ ਆਪਾਂ ਕਹਿੰਦੇ।
ਜੀ ਜੀ। ਹਾਂਜੀ ਹਾਂਜੀ, ਵੱਧਦਾ ਜੀ ਬਿਲਕੁਲ। ਹਾਂ, ਫਿੱਟ ਹੋਊਗਾ, ਮੋਟਾਪਾ ਨਹੀਂ ਆਊਗਾ, ਫਿੱਟ ਹੋਊਗਾ ਜੀ।
ਹੂੰ। ਹੂੰ। ਠੀਕ ਹੈ ਬਾਈ।
ਹਾਂਜੀ
ਤੇ ਇਹ ਦੋਸਤੋ ਤੁਸੀਂ ਜੇਕਰ ਮਿਲਣਾ ਚਾਹੁੰਦੇ ਹੋ ਤਾਂ ਅਬੋਹਰ ਬਾਈਆਂ ਦਾ ਦਫ਼ਤਰ ਆ, ਆਫਿਸ ਅਬੋਹਰ ਨਹਿਰੂ ਪਾਰਕ ਕੋਲ ਰਹਿ ਗਿਆ ਬਾਈ ਹਨਾ।
ਹਾਂਜੀ ਹਾਂਜੀ।
ਤੇ ਰਿਜ਼ਲਟ ਮੈਂ ਤੁਹਾਨੂੰ ਭੈਣ ਦੇ, ਬਾਈ ਜਸਪ੍ਰੀਤ ਦੇ, ਕਰਨ ਦੇ ਤੁਹਾਨੂੰ ਵੀਡੀਓ ਫੋਟੋਆਂ ਲਾ ਦਿੰਦਾ ਗਾ।
ਵੀਰ ਕਹਿ ਰਹੇ ਸੀ ਹੋਰ ਵੀ ਬਹੁਤ ਸਾਰੇ ਰਿਜ਼ਲਟ ਨੇ ਜਿਹੜੇ ਇੱਥੇ ਵੀ ਪਹੁੰਚ ਨਹੀਂ ਪਾਏਗੇ, ਪਰ ਬਹੁਤ ਵਧੀਆ ਰਿਜ਼ਲਟ ਨੇ।
ਹੂੰ। ਹੂੰ।
ਜੇਕਰ ਤੁਸੀਂ ਵੀ ਫਿੱਟ ਹੋਣਾ ਚਾਹੁੰਦੇ ਹੋ ਤਾਂ ਤੁਸੀਂ ਜੁਆਇਨ ਕਰ ਸਕਦੇ ਹੋ ਜੀ ਇਹ, ਮਤਲਬ ਨਿਊਟ੍ਰੀਸ਼ਨ ਜਿਹੜਾ ਲੈ ਸਕਦੇ ਹੋ।
ਹਾਂਜੀ। ਬਾਕੀ ਦੋਸਤੋ ਪ੍ਰੋਪਰ ਜਿਹੜਾ ਐਡਰੈਸ ਆ ਉਹ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਤੇ ਆਪਾਂ ਸਕਰੀਨ ਤੇ ਵੀ ਨੰਬਰ ਵਗੈਰਾ ਕੰਟੈਕਟ ਨੰਬਰ ਲਾ ਦਿੰਨੇ ਆ, ਤੁਸੀਂ ਇਹ ਨੰਬਰਾਂ ਤੇ ਸੰਪਰਕ ਕਰਕੇ ਸਾਰੀ ਜਾਣਕਾਰੀ ਹੈ ਜਿਹੜੀ ਉਹ ਲੈ ਸਕਦੇ ਹੋ।
ਹਾਂਜੀ।
ਬਾਕੀ ਦੋਸਤੋ ਇਹ ਵੀਡੀਓ ਉਹ ਭੈਣ ਭਰਾਵਾਂ ਨਾਲ ਜ਼ਰੂਰ ਸਾਂਝੀ ਕਰ ਦਿਓ ਜਿਹੜੇ ਮੋਟਾਪੇ ਵਰਗੀ ਬਿਮਾਰੀ ਨਾਲ ਜੂਝ ਰਹੇ ਆ ਹਨਾ, ਤਾਂ ਕਿ ਉਹਨਾਂ ਦਾ ਚਲੋ ਕਿਤੇ ਨਾ ਕਿਤੇ ਫਾਇਦਾ ਹੋ ਸਕੇ।
ਹਾਂਜੀ।
ਤੇ ਫਿੱਟ ਹੋ ਸਕਣ ਆ ਵੀਰ ਮੰਗੂ, ਬਾਈ ਕਰਨ ਮੰਗੂ, ਭੈਣ ਮੰਗੂ, ਤੇ ਉਹ ਵੀ ਬਾਈ ਆਪਣਾ ਮੋਟਾਪੇ ਤੋਂ ਨਿਜਾਤ ਪਾ ਸਕਣ। ਬਾਕੀ ਦੋਸਤੋ
ਘਟਾਉਣਾ ਚਾਹੁੰਦੇ ਨੇ ਜਾਂ ਵਧਾਉਣਾ ਚਾਹੁੰਦੇ ਨੇ, ਸਾਰੇ ਮਤਲਬ Contact ਕਰ ਸਕਦੇ ਨੇ ਜੀ।
ਹਾਂਜੀ, ਬਾਕੀ ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਜੀ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।